ਦੇਖੋ, ਗੱਲ ਹੈ, ਮੈਨੂੰ ਤਾਂ ਖੁਸ਼ੀ ਹੁੰਦੀ ਆ ਜੇ ਆਮ ਆਦਮੀ ਪਾਰਟੀ ਕਹੇ ਕਿ ਆਪਣੇ ਆਪ ਨੂੰ ਸੰਮਨ ਭਾਰਤ ਭੂਸ਼ਣ ਆਸ਼ੂ ਨੇ ਆਪ ਕਰਾ ਲਏ। ਇਹਦੇ ਨਾਲੋਂ ਵੱਡੀ ਯਾਰ ਕਿਹੜੀ ਗੱਲ ਹੋ ਸਕਦੀ ਆ? ਇਹ ਤਾਂ ਖੁਸ਼ੀ ਖੁਸ਼ੀ ਐਕਸੈਪਟ ਕਰਨੀ ਚਾਹੀਦੀ ਸਾਨੂੰ। ਇਹਦਾ ਮਤਲਬ ਤੁਸੀਂ ਮੰਤਰੀ, ਮੁੱਖ ਮੰਤਰੀ ਕੁਝ ਨਹੀਂ, ਸਰਕਾਰ ਆਸ਼ੂ ਆ। ਤੇ ਇਸ ਕੀ ਮਾੜਾ ਯਾਰ, ਜਨਤਾ ਨੂੰ ਪਤਾ ਹੈ ਆਸ਼ੂ ਮਜ਼ਬੂਤ ਬੰਦਾ, ਸਰਕਾਰ ਫੇਲ ਹੈ। ਸਰਕਾਰ ਨੂੰ ਖੁਦ ਹਥਿਆਰ ਛੱਡ ਦੇਣੇ ਚਾਹੀਦੇ ਵੀ ਸਾਡੇ ਤੋਂ ਕੁਝ ਨਹੀਂ ਚੱਲਦਾ, ਸਾਰਾ ਕੁਝ ਤਾਂ ਆਸ਼ੂ ਚਲਾ ਰਿਹਾ। ਪਰਚੇ ਵੀ ਕਰਾਉਂਦਾ, ਪਰਚਾ ਵਾਪਸ ਵੀ ਲੈ ਲੈਂਦਾ, ਸਸਪੈਂਡ ਵੀ ਕਰਾ ਦਿੰਦਾ। ਉਹ ਯਾਰ, ਉਹ ਸਾਰਾ ਕੁਝ ਆਸ਼ੂ ਕਰਾ ਰਿਹਾ। ਤੇ ਰੱਬ ਕਿਸੇ ਦੇ ਡਾਂਗ ਥੋੜ੍ਹਾ ਮਾਰਦਾ, ਮੱਤ ਹੀ ਮਾਰਦਾ। ਮੱਤ ਮਾਰਤੀ ਇਹਨਾਂ ਇਹਨਾਂ ਨੇ ਬਗੈਰ ਸੋਚੇ ਸਮਝੇ ਕਰੋ ਜੀ ਪਰਚਾ, ਕਰੋ ਜੀ ਪਰਚਾ, ਪਰਚਾ ਕਰ ਦਿੱਤਾ, ਪਰਚਾ ਕਰ ਦਿੱਤਾ। ਦੇਖਿਆ ਸਿੰਪਥੀ ਮਿਲ ਰਹੀ ਯਾਰ ਆਸ਼ੂ ਨੂੰ, ਤੇ ਕਹਿੰਦਾ ਵੀ ਚਲੋ ਇਹਨੂੰ ਠੀਕ ਕਿੱਦਾਂ ਕਰੀਏ। ਉਹ ਸਲਾਹਕਾਰ ਮਾੜੇ ਹੋਣਗੇ, ਉਹਨਾਂ ਨੇ ਕਿਹਾ ਵੀ ਐਸਐਸਪੀ ਸਸਪੈਂਡ ਕਰ।
ਦੋਸਤੋ, ਸਿੱਧੂ ਮੂਸੇਵਾਲੇ ਨੇ ਗਾਣਾ ਲਿਖਿਆ, ਚੱਲੇ ਬਦਮਾਸ਼ੀ ਤੇਰੇ ਨਾਂ ਵਿੱਚੋਂ ਬੜਾ ਜੱਟਾ ਸ਼ਰੇਆਮ ਧੱਕਾ ਕਰਦਾ। ਬਿਲਕੁਲ ਜੀ, ਇਹ ਜਿਹੜਾ ਗਾਣਾ ਬਿਲਕੁਲ ਇਨ ਬਿਨ ਲੁਧਿਆਣਾ ਹਲਕਾ ਪੱਛਮੀ ਦੇ ਬਾਈ ਇਲੈਕਸ਼ਨ ਦਾ ਢੁਕਦਾ ਹੈ। ਅਸੀਂ ਗੱਲ ਕਰਦੇ ਹਾਂ ਰਾਣਾ ਗੁਰਜੀਤ ਦੇ ਨਾਲ ਜੀ ਦੇ ਨਾਲ ਅਸੀਂ ਗੱਲ ਕਰਦੇ ਹਾਂ। ਸਰ, ਗਾਣਾ ਜੀ ਬਿਲਕੁਲ ਇਸ ਇਲੈਕਸ਼ਨ ਦੇ ਢੁਕਦਾ ਹੈ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਕਿ ਆਸ਼ੂ ਜੀ ਨੇ ਮਤਲਬ ਜਿਹੜਾ ਸੰਮਨ ਵਾਲਾ ਜਿਹੜਾ ਕੇਸ ਆ, ਉਹ ਉਹਨਾਂ ਨੇ ਪਬਲਿਸਿਟੀ ਲੈਣ ਵਾਸਤੇ ਕੀਤਾ ਹੈ। ਲੇਕਿਨ ਤੁਸੀਂ ਕਹਿ ਰਹੇ ਹੋ ਵੀ ਸਾਲੀ ਜੋ ਕੀਤਾ ਕਰਾਇਆ ਆਮ ਆਦਮੀ ਪਾਰਟੀ ਨੇ।
ਦੇਖੋ, ਗੱਲ ਹੈ, ਮੈਨੂੰ ਤਾਂ ਖੁਸ਼ੀ ਹੁੰਦੀ ਆ ਜੇ ਆਮ ਆਦਮੀ ਪਾਰਟੀ ਕਹੇ ਕਿ ਆਪਣੇ ਆਪ ਨੂੰ ਸੰਮਨ ਭਾਰਤ ਭੂਸ਼ਣ ਆਸ਼ੂ ਨੇ ਆਪ ਕਰਾ ਲਏ। ਇਹਦੇ ਨਾਲੋਂ ਵੱਡੀ ਯਾਰ ਕਿਹੜੀ ਗੱਲ ਹੋ ਸਕਦੀ ਆ? ਇਹ ਤਾਂ ਖੁਸ਼ੀ ਖੁਸ਼ੀ ਐਕਸੈਪਟ ਕਰਨੀ ਚਾਹੀਦੀ ਸਾਨੂੰ। ਇਹਦਾ ਮਤਲਬ ਤੁਸੀਂ ਮੰਤਰੀ, ਮੁੱਖ ਮੰਤਰੀ ਕੁਝ ਨਹੀਂ, ਸਰਕਾਰ ਆਸ਼ੂ ਆ। ਤੇ ਇਸ ਕੀ ਮਾੜਾ ਯਾਰ, ਜਨਤਾ ਨੂੰ ਪਤਾ ਹੈ ਆਸ਼ੂ ਮਜ਼ਬੂਤ ਬੰਦਾ, ਸਰਕਾਰ ਫੇਲ ਹੈ। ਜੇ ਇਹ ਗੱਲ ਆ ਤਾਂ ਸਰਕਾਰ ਫੇਲ ਹੈ। ਸਰਕਾਰ ਨੂੰ ਖੁਦ ਹਥਿਆਰ ਛੱਡ ਦੇਣੇ ਚਾਹੀਦੇ ਵੀ ਸਾਡੇ ਤੋਂ ਕੁਝ ਨਹੀਂ ਚੱਲਦਾ, ਸਾਰਾ ਕੁਝ ਤਾਂ ਆਸ਼ੂ ਚਲਾ ਰਿਹਾ। ਪਰਚੇ ਵੀ ਕਰਾਉਂਦਾ, ਪਰਚਾ ਵਾਪਸ ਵੀ ਲੈ ਲੈਂਦਾ, ਸਸਪੈਂਡ ਵੀ ਕਰਾ ਦਿੰਦਾ। ਉਹ ਯਾਰ, ਉਹ ਸਾਰਾ ਕੁਝ ਆਸ਼ੂ ਕਰਾ ਰਿਹਾ। ਇਹ ਇਹਨਾਂ ਦੀ ਨਾ ਕਾਮਯਾਬੀ ਮੰਨਦਾ।
ਸਰ, ਉਹ ਕਹਿ ਰਹੇ ਕਿ ਐਸਐਸਪੀ ਜਿਹੜਾ ਕੀਤਾ ਹੈਗਾ, ਸਸਪੈਂਡ ਕੀਤਾ, ਉਹ ਇਹਨਾਂ ਦਾ ਕੀਤਾ ਖੁਲਾਸਾ ਕੀ ਸੱਚਾਈ ਹੈ?
ਤੇ ਫਿਰ ਆਪੋਜੀਸ਼ਨ ਦੇ ਵਿੱਚ ਜਿਸ ਬੰਦੇ ਦੇ ਉੱਤੇ ਆਪੋਜੀਸ਼ਨ ਵਾਲੇ ਤੇ ਦੋ ਪਰਚੇ ਕਰਾਏ ਹੋਣ ਔਰ ਉਸੇ ਸ਼ਹਿਰ ਚ ਵਿਜੀਲੈਂਸ ਦਾ ਐਸਪੀ ਜਾਂ ਐਸਐਸਪੀ ਜਿਹਦੇ ਤੇ ਪਰਚੇ ਹੋਣ ਉਹਦਾ ਦੋਸਤ ਹੋਵੇ, ਤੇ ਇਹ ਤੋਂ ਵੱਡੀ ਕਮਜ਼ੋਰੀ ਚਾਹੇ ਉਹ ਇੰਟੈਲੀਜੈਂਸ ਦੀ, ਚਾਹੇ ਉਹ ਹੋਮ ਮਿਨਿਸਟਰ ਦੀ, ਚਾਹੇ ਉਹ ਮੁੱਖ ਮੰਤਰੀ ਦੀ ਨਹੀਂ ਹੋ ਸਕਦੀ।
ਉਹ ਤਾਂ ਸਰ ਇਹ ਵੀ ਕਹਿ ਰਿਹਾ ਕਿ ਜਿਹੜੀ ਕਾਂਗਰਸ ਜਿਹੜੀ ਪਾਰਟੀ ਹੈ, ਉਹ ਵੀ ਖਿੰਡੀ ਫਿਰਦੀ ਹੈ, ਰਾਜਾ ਵੜਿੰਗ ਦਾ ਅਲੱਗ ਆਪ ਹੀ ਕਰਦਾ, ਤੁਸੀਂ ਅਲੱਗ ਕਰਦੇ ਹੋ।
ਮੇਰਾ ਤਾਂ ਖਿਆਲ ਹੈ ਕਿ ਸਰਕਾਰ ਚਲਾਉਣ ਵੱਲ ਧਿਆਨ ਘੱਟ ਆ, ਸਾਡੇ ਵੱਲ ਜ਼ਿਆਦਾ ਕਿ ਅਸੀਂ ਕੀ ਕਰਦੇ ਆ। ਓਏ ਅਸੀਂ ਲੋਕਾਂ 'ਚ ਤੁਰੇ ਫਿਰਦੇ ਆ, ਅਸੀਂ ਇਲੈਕਸ਼ਨ ਜਿੱਤਣਾ ਆ। ਲੋਕਾਂ ਨੇ ਵੋਟਾਂ ਭਾਰਤ ਭੂਸ਼ਣ ਆਸ਼ੂ ਨੂੰ ਪਾਉਣੀਆਂ, ਉਹਦੇ ਕੰਮਾਂ ਨੂੰ ਪਾਉਣੀਆਂ ਜਿਹੜੇ ਪਿੱਛੇ ਕੀਤੇ ਸੀਗੇ। ਹਾਂਜੀ, ਤੁਹਾਨੂੰ ਦੇਖੋ, ਜਿਹੜੀ ਤੁਹਾਡੀ ਸਰਕਾਰ ਆ, ਇਹਦਾ ਨੈਰੇਟਿਵ, ਵਿਜ਼ਨ, ਇੰਪਲੀਮੈਂਟੇਸ਼ਨ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਕਿਸੇ ਕਿਸਮ ਦੀ ਵੀ। ਜੇ ਹੈ ਤੇ ਯਾਰ ਪੰਜ ਸੱਤ ਦਸ ਉਦਘਾਟਨ ਕਰਕੇ ਤੁਸੀਂ ਕਹੋ ਜੀ ਡਿਵੈਲਪਮੈਂਟ ਹੋ ਗਈ। ਡਿਵੈਲਪਮੈਂਟ ਇਹ ਨਹੀਂ, ਜੇ ਡਿਵੈਲਪਮੈਂਟ ਇੱਥੇ ਆ, ਇਹਨੂੰ ਡਿਵੈਲਪਮੈਂਟ ਮੰਨਦੇ ਹੋ, ਮੈਂ ਥੋੜੀ ਮੰਨਦਾ ਕਿ ਬਰਾਬਰ ਦੇ ਹਲਕਿਆਂ 'ਚ ਪੰਜਾਂ 'ਚ ਕਿਉਂ ਨਹੀਂ ਰਹੀ? ਸਾਰੇ punjab 'ਚ ਡਿਵੈਲਪਮੈਂਟ ਕਿਉਂ ਨਹੀਂ ਹੋ ਰਹੀ? ਦੱਸੋ ਨਾ, ਇਹਦਾ ਜਵਾਬ ਕੌਣ ਦੇਗਾ? ਇਲੈਕਸ਼ਨ ਆ ਗਈ, ਇੱਕ ਬੰਦਾ ਕਹੇ ਕਿ ਮੈਂ ਸਾਰਿਆਂ ਨੂੰ ਕਰ ਰਿਹਾ ਆਰਡਰ। ਠੀਕ ਹੈ, ਕਰ ਦਿਓ, ਠੀਕ ਹੈ, ਸਰਕਾਰ ਤੁਹਾਡੀ ਹੈ, ਐਮਪੀ ਹੋ ਤੁਸੀਂ, ਤੁਸੀਂ ਇਲੈਕਸ਼ਨ ਲੜਨਾ ਕਰੋ, ਲੇਕਿਨ ਡਿਵੈਲਪਮੈਂਟ ਤਾਂ ਉਹ ਹੁੰਦੀ ਹੈ ਜਿਹੜੀ ਸਾਰੇ ਬੰਨੇ ਡਿਵੈਲਪਮੈਂਟ ਹੋਵੇ। ਚਾਰ ਪ੍ਰੋਜੈਕਟ ਨੂੰ ਡਿਵੈਲਪਮੈਂਟ ਨਹੀਂ ਕਹਿੰਦੇ। ਔਰ ਜਿਹੜੇ ਆ ਫਲਾਈਓਵਰ ਤੁਸੀਂ ਦੱਸ ਰਹੇ ਹੋ ਮੇਰੇ ਆ, ਬਈ ਸਾਰਾ punjab ਹੀ ਤੁਹਾਡਾ ਇਸ ਵੇਲੇ ਤਾਂ, ਉਹ ਰਾਜ ਹੈ ਤੁਹਾਡਾ ਤੇ। ਲੇਕਿਨ ਜਿੱਥੇ ਤਾਈਂ ਇਹ ਬਣੇ ਕਦੋਂ ਸੀ, ਇਹ ਸੋਚ ਕਿਹਦੀ ਸੀ, ਬਣਾਏ ਕਿਹਨੇ ਆ, ਇਹ ਜਰਾ ਗਹਿਰਾਈ ਚ ਆਓ। ਹਵਾਈ ਅੱਡਾ ਵੀ ਬਣਾਤਾ, ਕਮਾਲ ਹੋ ਗਈ ਬਈ, ਹਵਾਈ ਅੱਡਾ ਦੋ ਸਾਲਾਂ 'ਚ ਬਣ ਗਿਆ ਜਾਂ ਉਹ ਜਿੱਦਣ ਤੁਸੀਂ ਇਲੈਕਸ਼ਨ ਲੜਨਾ ਸੀ ਉਦਣ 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 ਚਾਰ ਛੇ ਮਹੀਨੇ 'ਚ ਬਣ ਗਿਆ? ਇਹਨੂੰ ਲੱਗੇ ਦਸ ਸਾਲ। ਇਸ ਹਵਾਈ ਅੱਡੇ ਬਣਦੇ ਨੂੰ ਸੱਤ ਅੱਠ ਦਸ ਸਾਲ ਲੱਗ ਗਏ। ਇਹਦਾ ਕ੍ਰੈਡਿਟ ਇਹ ਕਿਵੇਂ ਲੈ ਸਕਦੇ ਆ? ਸੋ ਕ੍ਰੈਡਿਟ ਲੈਣਾ ਬੜਾ ਸੌਖਾ, ਡਿਵੈਲਪਮੈਂਟ ਕਰਨੀ ਬਹੁਤ ਔਖੀ ਆ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਯਾਰ ਉਹ ਕੈਂਡੀਡੇਟ ਅੱਜ ਦੀ ਡੇਟ ਦੇ ਵਿੱਚ ਲੁਧਿਆਣਾ ਵੈਸਟ ਨੂੰ ਆਸ਼ੂ ਨਾਲੋਂ ਵਧੀਆ ਕੋਈ ਨਹੀਂ, ਜੋ ਐਜ਼ ਐਮਸੀ ਕੰਮ ਕੀਤੇ, ਐਜ਼ ਐਮਐਲਏ ਆਵਾਜ਼ ਚੱਕੀ ਤੇ ਐਜ਼ ਵਜ਼ੀਰ ਕੰਮ ਕੀਤੇ। ਛੇ ਹਲਕਿਆਂ ਉਹਨੇ ਕੱਖ ਨਾ ਦੇਖਿਆ, ਸਾਰੇ ਦੇ ਸਾਰੇ ਕਾਰਪੋਰੇਸ਼ਨ।
ਸਰ, ਤੁਹਾਡੇ ਇੰਨੇ ਸਾਲ ਦਾ ਸਿਆਸੀ ਜਿਹੜਾ ਹੈਗਾ ਐਕਸਪੀਰੀਅੰਸ ਆ, ਲੇਕਿਨ ਇਹ ਜਿਹੜਾ ਹੋਇਆ ਵਿਜੀਲੈਂਸ ਵਾਲਾ, ਇਹ ਸਰ ਪਹਿਲੀ ਵਾਰ ਹੋਇਆ ਹੋਇਆ ਸਰ, ਕੀ ਤੁਸੀਂ ਕਹਿਣਾ?
ਯਾਰ ਜਦੋਂ ਹੱਥ ਪੈਰ ਫੁੱਟ ਜਾਣ ਨਾ, ਫਿਰ ਰੱਬ ਕਿਸੇ ਦੇ ਡਾਂਗ ਥੋੜ੍ਹਾ ਮਾਰਦਾ, ਮੱਤ ਹੀ ਮਾਰਦਾ। ਮੱਤ ਮਾਰਤੀ ਇਹਨਾਂ ਇਹਨਾਂ ਨੇ ਬਗੈਰ ਸੋਚੇ ਸਮਝੇ ਕਰੋ ਜੀ ਪਰਚਾ, ਕਰੋ ਜੀ ਪਰਚਾ, ਪਰਚਾ ਕਰ ਦਿੱਤਾ।
ਠੀਕ ਹੈ, ਪੰਜ ਮਿੰਟ ਹੋ ਗਏ।
ਪਰਚਾ ਕਰ ਦਿੱਤਾ, ਦੇਖਿਆ ਸਿੰਪਥੀ ਮਿਲ ਰਹੀ ਯਾਰ ਆਸ਼ੂ ਨੂੰ, ਤੇ ਕਹਿੰਦੇ ਵੀ ਚਲੋ ਇਹਨੂੰ ਹੁਣ ਠੀਕ ਕਿੱਦਾਂ ਕਰੀਏ, ਉਹ ਸਲਾਹਕਾਰ ਮਾੜੇ ਹੋਣਗੇ। ਉਹਨਾਂ ਨੇ ਕਿਹਾ ਵੀ ਐਸਐਸਪੀ ਸਸਪੈਂਡ ਕਰ ਦਿਓ। ਉਹ ਫਿਰ ਉਹ ਵੀ ਕ੍ਰੈਡਿਟ ਆਸ਼ੂ ਨੂੰ ਚਲੇ ਗਿਆ। ਫਿਰ ਕਹਿਣ ਲੱਗ ਪਿਆ ਆਸ਼ੂ ਦਾ ਦੋਸਤ ਹੈ। ਯਾਰ ਜੇ ਆਸ਼ੂ ਦਾ ਦੋਸਤ ਸੀ ਤੇ ਤੁਹਾਨੂੰ ਚਾਹੀਦਾ ਪਹਿਲਾਂ ਦੇਖੋ ਜਿੱਥੇ ਅਫਸਰ ਲਾ ਰਹੇ ਹੋ, ਕਿਸੇ ਵਿਰੋਧੀ ਧਿਰੇ ਦਾ ਲੀਡਰ ਦਾ ਜਾਂ ਉਹਦਾ ਦਬਾਅ ਤਾਂ ਨਹੀਂ ਬਣਦਾ। ਜੇ ਦਬਾਅ ਬਣਦਾ ਕਿਤੇ ਹੋਰ ਲਾ ਦਿਓ।
ਇਹ ਤਾਂ ਯਾਰ ਬਿਲਕੁਲ ਅਨਾੜੀਆਂ ਦੇ ਹੱਥ ਆਇਆ ਕੰਮ, ਲੇਕਿਨ punjab ਦੀ ਬਦਕਿਸਮਤੀ।
ਸਰ, ਕਾਫੀ ਸਵਾਲ ਮੈਂ ਦੁਬਾਰਾ ਮੈਂ ਉਹੀ ਸਵਾਲ ਨੂੰ ਰਿਪੀਟ ਕਰ ਰਿਹਾ।
ਵਾਹ ਯਾਰ, ਤੁਹਾਡੇ ਮਨ 'ਚ ਹੀ ਹੋਈ ਆ ਵੀ ਗਲਤ ਕਰ ਰਹੇ ਆ।
ਸਰ, ਮੈਂ ਇਹ ਪੁੱਛਣਾ ਚਾਹ ਰਿਹਾ, ਤੁਸੀਂ ਕੱਲ੍ਹ ਇੱਥੇ ਕੀਤੀ ਪ੍ਰੈਸ ਕਾਨਫਰੰਸ, ਕੁਛ ਹੀ ਦੇਰ ਬਾਅਦ ਰਾਜਾ ਵੜਿੰਗ ਜੀ
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮਦਨ ਲਾਲ ਜੀ, ਮਦਨ ਲਾਲ ਜੀ, ਮਦਨ ਲਾਲ ਜੀ।
ਤੇ ਕੰਟੀਨਿਊ।
ਸਰ, ਮੈਂ ਇਹ ਕਹਿ ਰਿਹਾ, ਰਿਪੀਟ ਕਰ ਰਿਹਾ ਕਿ ਤੁਸੀਂ ਕੱਲ੍ਹ ਇੱਥੇ ਪ੍ਰੈਸ ਕਾਨਫਰੰਸ ਕੀਤੀ, ਰਾਜਾ ਵੜਿੰਗ ਜੀ ਅਲੱਗ ਕਰ ਰਹੇ ਆ, ਇੱਥੇ ਕਿਉਂ ਨਹੀਂ ਕਰਦੇ? ਇਕੱਠੇ ਕਿਉਂ ਨਹੀਂ ਹੁੰਦੇ? ਮੇਨ ਚੱਕਰ ਕੀ ਹੈ ਵਿੱਚ? ਤੁਸੀਂ ਇੱਕ ਸਟੇਜ ਤੇ ਇਕੱਠੇ ਕਿਉਂ ਨਹੀਂ ਹੁੰਦੇ?
ਜੇ ਅਸੀਂ ਹੋਣਾ ਵੀ ਚਾਹੀਏ, ਤੁਸੀਂ ਨਾ ਹੋਵੋ। ਬਿਲਕੁਲ ਇਕੱਠੇ ਆ ਔਰ ਮਜ਼ਬੂਤੀ ਨਾਲ ਆਪਣਾ ਆਪਣਾ ਕੰਮ ਕਰ ਰਹੇ ਆ। ਉਹਨਾਂ ਨੇ ਪ੍ਰੈਸ ਕਾਨਫਰੰਸ ਭਾਰਤ ਭੂਸ਼ਣ ਦੇ ਹੱਕ 'ਚ ਹੀ ਕੀਤੀ ਨਾ?
ਨਹੀਂ, ਜਿਹਨੇ ਕੀਤੀ ਆ।
ਨਹੀਂ, ਮੈਂ ਪੁੱਛ ਰਿਹਾ, ਹੱਕ 'ਚ ਹੀ ਕੀਤੀ ਨਾ? ਸਰਕਾਰ ਦੇ ਉਲਟੀ ਕੀਤੀ ਨਾ? ਵੀ ਕੀ ਮਾੜਾ ਕੀਤਾ?
ਪੰਜ ਸੱਤ ਮਿੰਟ ਹੋ ਗਏ।
ਇਹ ਹੋ ਜਾਂਦਾ।
ਲੋਕਾਂ ਨੂੰ ਤੁਸੀਂ ਕੀ ਅਪੀਲ ਵੋਟਰਾਂ?
ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਭਾਰਤ ਭੂਸ਼ਣ ਆਸ਼ੂ ਵੈਸਟ ਲੁਧਿਆਣਾ ਲਈ ਚੋਣ ਲੜ ਰਹੇ ਆ। ਇਹਨਾਂ ਨਾਲੋਂ ਅੱਛਾ ਕੈਂਡੀਡੇਟ ਮਿਲ ਨਹੀਂ ਸਕਦਾ। ਜ਼ਿੰਦਗੀ 'ਚ ਕੋਈ ਗਹਿਣਾ ਗਵਾਚ ਜਾਵੇ, ਦੁਬਾਰਾ ਮਿਲ ਸਕਦਾ, ਲੇਕਿਨ ਇੱਕ ਲੀਡਰ ਗਵਾਚ ਜਾਏ, ਉਹ ਦੁਬਾਰਾ ਨਹੀਂ ਮਿਲਦਾ ਹੁੰਦਾ। ਖੁਸ਼ਕਿਸਮਤ ਹੋ ਤੁਸੀਂ ਲੋਕ ਜਿਨ੍ਹਾਂ ਨੂੰ ਭਾਰਤ ਭੂਸ਼ਣ ਜਿਹਾ ਹੋਇਆ ਐਮਐਲਏ ਮਿਲਿਆ, ਜਿਹੜਾ ਵਜ਼ੀਰ ਬਣਿਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਬੜੀ ਤਰੱਕੀ ਕਰਨੀ ਹੈ। ਔਰ ਜਦੋਂ ਜਦੋਂ ਕੋਈ ਲੀਡਰ ਵੱਡਾ ਬਣਦਾ, ਜਿੱਥੇ ਉਹਦੀ ਜ਼ਿੰਮੇਵਾਰੀ ਆਪਣੀ ਸੂਬੇ ਦੀ, ਐਮਪੀ ਬਣਦਾ, ਆਪਣੇ ਦੇਸ਼ ਦੀ ਹੁੰਦੀ ਆ, ਤੇ ਸਾਰਿਆਂ ਨਾਲੋਂ ਪਹਿਲਾਂ ਜਦੋਂ ਐਮਐਲਏ ਬਣਦਾ, ਉਹ ਆਪਣੇ ਹਲਕੇ ਦਾ ਸਵਾਰਦਾ, ਆਪਣੇ ਸ਼ਹਿਰ ਦਾ ਸਵਾਰਦਾ। ਸੋ ਆਉਣ ਵਾਲੇ ਦਿਨ ਜਿਹੜੇ ਆ, ਉਹ ਲੁਧਿਆਣੇ ਦੇ ਬਹੁਤ ਚੰਗੇ ਆਉਣ ਵਾਲੇ ਆ, ਕਿਉਂਕਿ ਭਾਰਤ ਭੂਸ਼ਣ ਆਸ਼ੂ ਨੇ ਇਸ ਇਲੈਕਸ਼ਨ ਜਿੱਤਣ ਤੋਂ ਬਾਅਦ ਇੱਕ ਮਜ਼ਬੂਤ ਲੀਡਰ ਔਰ ਅੱਛੀ ਸੋਚ ਵਾਲਾ ਅਗਾਂਹ ਵਧੂ ਲੀਡਰ, ਵੱਡਾ ਲੀਡਰ ਬਣਨਾ, ਉਹਦਾ ਫਾਇਦਾ ਲੁਧਿਆਣੇ ਨੂੰ ਹੋਣਾ।
ਦੁਬਾਰਾ ਬਣ ਜਾਂਦਾ, ਲੇਕਿਨ ਜਿਹੜਾ ਲੀਡਰ ਆ ਉਹ ਦੁਬਾਰਾ ਨਹੀਂ ਮਿਲਦਾ। ਉਹਨਾਂ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਆ ਕਿ ਤੁਸੀਂ ਆਸ਼ੂ ਜੀ ਦਾ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਤੁਹਾਡੇ ਜਿਹੜਾ ਏਰੀਆ ਦਾ ਵਿਕਾਸ ਹੋਵੇ।